ਸਤਿ ਸ੍ਰੀ ਅਕਾਲ ਜੀ। ਪੰਜਾਬੀ ਗਾਇਕ ਰਾਜਵੀਰ ਜਵੰਦਾ, ਜਿਸ ਦਾ ਕੁਝ ਦਿਨ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਇਸ ਵਕਤ ਸਾਹਮਣੇ ਆ ਰਹੀ ਹੈ। ਇਹ ਖਬਰ ਆਉਣ ਤੋਂ ਬਾਅਦ ਜਿੰਨੇ ਵੀ ਰਾਜਵੀਰ ਜਵੰਦਾ ਨੂੰ ਚਾਹੁਣ ਵਾਲੇ ਨੇ, ਜਿੰਨੇ ਵੀ ਰਾਜਵੀਰ ਜਵੰਦਾ ਦੀ ਫੈਨ ਫੋਲੋਇੰਗ ਹੈ, ਜਿਹੜੇ ਉਸ ਨੂੰ ਪਸੰਦ ਕਰਦੇ ਹਨ, ਉਹ ਉਸ ਦੀ ਹਰ ਇੱਕ ਕਰਮ ਨੂੰ ਪਸੰਦ ਕਰਦੇ ਹਨ, ਉਸ ਦੇ ਗਾਣਿਆਂ ਨੂੰ ਪਸੰਦ ਹਨ ਨੇ, ਉਹਨਾਂ ਦੇ ਲਈ ਬੇਹੱਦ ਖੁਸ਼ੀ ਵਾਲੀ ਗੱਲ ਹੈ ਕਿ ਰਾਜਵੀਰ ਜਵੰਦਾ ਨੂੰ ਹੋਸ਼ ਆ ਗਿਆ ਹੈ। ਹੋਸ਼ ਆਉਣ ਤੋਂ ਬਾਅਦ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਦੇ ਨਾਲ ਖੜ੍ਹੇ ਹੋ ਕੇ ਆਪਣੇ ਮੂੰਹ ਦੇ ਵਿੱਚੋਂ ਕੁਝ ਐਸੇ ਲਫ਼ਜ਼ ਬੋਲੇ ਜੋ ਹਰ ਕੋਈ ਸੁਣਨ ਨੂੰ ਬੇਤਾਬ ਹੈ। ਹਰ ਕੋਈ ਇਹ ਸੁਣਨ ਨੂੰ ਬੇਤਾਬ ਹੈ ਕਿ ਰਾਜਵੀਰ ਜਵੰਦਾ ਕਦੋਂ ਉੱਠੇ ਤੇ ਕਦੋਂ ਉੱਠ ਕੇ ਕੋਈ ਦੋ ਲਫ਼ਜ਼ ਬੋਲੇ ਤੇ ਉਹ ਲਫ਼ਜ਼ ਪਰਿਵਾਰ ਦੇ ਕੰਨਾਂ ਨੂੰ ਤਾਂ ਸਕੂਨ ਦੇਣ ਹੀ ਦੇਣ ਤੇ ਨਾਲ ਹੀ ਨਾਲ ਜਿਹੜੇ ਰਾਜਵੀਰ ਜਵੰਦਾ ਨੂੰ ਚਾਹੁਣ ਵਾਲੇ ਨੇ, ਉਹਨਾਂ ਦੇ ਕੰਨਾਂ ਤੱਕ ਵੀ ਉਹ ਲਫ਼ਜ਼ ਪਹੁੰਚਣ। ਤੇ ਉਹ ਹੁਣ ਘੜੀ ਆ ਚੁੱਕੀ ਹੈ ਕਿ ਬੋਲੇ। ਹੋਸ਼ ਵਿੱਚ ਆਉਣ ਤੋਂ ਬਾਅਦ ਰਾਜਵੀਰ ਜਵੰਦਾ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਬਣੇ ਰਹੋ ਸਾਡੇ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਨ ਦੇ ਨਾਲ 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 ਲੱਗਦੇ ਬੈਲ ਆਈਕਨ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਕਿ ਜੋ ਕਿ ਸਭ ਤੋਂ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸੋ ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰ ਰਹੇ ਹਾਂ ਅੱਜ ਦੇ ਇਸ ਵਿਸ਼ੇਸ਼ ਦੇ ਉੱਪਰ। ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ, ਉਸ ਦਾ ਐਕਸੀਡੈਂਟ ਹੋਇਆ। ਐਕਸੀਡੈਂਟ ਹੋਣ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਭਰਤੀ ਕਰਾਉਣ ਤੋਂ ਬਾਅਦ ਰੀੜ੍ਹ ਦੀ ਹੱਡੀ ਅਤੇ ਜੋ ਗਰਦਨ ਦੇ ਵਿੱਚ ਚੋਟ ਲੱਗਣ ਦੇ ਕਾਰਨ ਜੋ ਬ੍ਰੇਨ ਤੱਕ ਆਕਸੀਜਨ ਹੈ ਉਹ ਸਹੀ ਤਰੀਕੇ ਨਾਲ ਨਹੀਂ ਪਹੁੰਚਦਾ ਸੀ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਦੋ ਇੰਜਰੀਆਂ ਹੋਈਆਂ ਸੀ, ਜਿਨ੍ਹਾਂ ਕਰਕੇ ਰਾਜਵੀਰ ਜਵੰਦਾ ਉੱਠ ਨਹੀਂ ਪਾ ਰਿਹਾ ਸੀ। ਤੇ ਰੀੜ੍ਹ ਦੀ ਹੱਡੀ ਦਾ ਜਿਹੜਾ ਕਨੈਕਸ਼ਨ ਹੁੰਦਾ ਸਿੱਧਾ ਤੇ ਸਿੱਧਾ ਗਰਦਨ ਦੇ ਨਾਲ ਹੁੰਦਾ ਹੈ ਅਤੇ ਗਰਦਨ ਦਾ ਕਨੈਕਸ਼ਨ ਸਿੱਧਾ ਬ੍ਰੇਨ ਦੇ ਨਾਲ, ਇਸ ਕਰਕੇ ਬ੍ਰੇਨ ਨੂੰ ਪ੍ਰੋਪਰ ਆਕਸੀਜਨ ਨਾ ਮਿਲਣ ਕਰਕੇ ਰਾਜਵੀਰ ਜਵੰਦਾ ਨੂੰ ਜੋ ਕਿ ਵੈਂਟੀਲੇਟਰ ਉੱਪਰ ਰੱਖਿਆ ਗਿਆ ਸੀ। ਪਰ ਦੱਸ ਦਈਏ ਕਿ ਇਸ ਵਕਤ ਹੁਣ ਇੱਕ ਖੁਸ਼ੀ ਦੀ ਖਬਰ ਜੋ ਉਦੋਂ ਸਾਹਮਣੇ ਆਈ ਜਦੋਂ ਰਾਜਵੀਰ ਜਵੰਦਾ ਦੀ ਮਾਤਾ ਆਪਣੇ ਪੁੱਤਰ ਦਾ ਹਾਲ ਚਾਲ ਦੇ ਲਈ ਹੌਸਪੀਟਲ ਦੇ ਵਿੱਚ ਗਈ। ਪਹਿਲਾਂ ਤਾਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਪਰ ਬਾਅਦ ਦੇ ਵਿੱਚ ਜਦੋਂ ਡਾਕਟਰਾਂ ਦੀ ਟੀਮ ਦੇ ਨਾਲ ਉੱਥੇ ਗਏ ਤਾਂ ਰਾਜਵੀਰ ਜਵੰਦਾ ਦੀ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ। ਇੱਥੇ ਇੱਕ ਉਮੀਦ ਦੀ ਕਿਰਨ ਇਹ ਜਾਗਦੀ ਸੀ ਕਿ ਰਾਜਵੀਰ ਜਵੰਦਾ ਹੁਣ ਠੀਕ ਹੈ, ਇਹ ਕੁਝ ਸਮਝ ਰਿਹਾ ਹੈ, ਇਹ ਬੋਲ ਨਹੀਂ ਪਾ ਰਿਹਾ ਤਾਂ ਕੀ ਹੋਇਆ, ਪਰ ਆਪਣੀ ਗੱਲ ਨੂੰ ਸੁਣ ਤਾਂ ਰਿਹਾ ਹੈ, ਸਮਝ ਰਿਹਾ ਹੈ। ਪਰ ਦੂਜੇ ਪਾਸੇ ਜਦੋਂ ਐਮ ਆਰ ਆਈ ਤੇ ਸੀ ਟੀ ਸਕੈਨ ਦੀ ਰਿਪੋਰਟ ਸਾਹਮਣੇ ਆਈ ਤੇ ਉਹ ਰਿਪੋਰਟ ਬੇਹੱਦ ਚਿੰਤਾਜਨਕ ਸੀ। ਉਸ ਨੇ ਹਰ ਇੱਕ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਤੇ ਹਰ ਇੱਕ ਦੇ ਕਾਲਜੇ ਵਿੱਚ ਇੱਕ ਧੜਕਣ ਪੈਦਾ ਕਰ ਦਿੱਤੀ। ਜਦੋਂ ਕੰਵਰ ਗਰੇਵਾਲ, ਹਰ ਹਰਪ ਚੀਮਾ ਅਤੇ ਹੋਰ ਕਾਫੀ ਪੰਜਾਬੀ ਗਾਇਕਾਂ ਨੇ ਰਲ ਕੇ ਜਦੋਂ ਵੀਡੀਓ ਪਾਈ, ਜੋ ਫੋਰਟਿਸ ਹੌਸਪੀਟਲ ਦੇ ਵਿੱਚ ਖੜ੍ਹੇ ਸੀ, ਉਹਨਾਂ ਨੇ ਇਹ ਵੀਡੀਓ ਪਾਈ ਸੀ ਕਿ ਬੀਤੇ ਦਿਨੀਂ ਜਿਵੇਂ ਲੰਘੇ ਨੇ ਤੇ ਅੱਜ ਦੀ ਰਾਤ ਜਿਹੜੀ ਹੈ ਉਹ ਬੇਹੱਦ ਹੀ ਭਾਰੀ। ਯਾਨੀ ਇਸ ਤੋਂ ਆਪਾਂ ਇਹ ਸਮਝ ਸਕਦੇ ਹਾਂ ਕਿ ਰਾਜਵੀਰ ਜਵੰਦਾ ਜਿਹੜਾ ਹੈ, ਉਸਦੀ ਜਿਹੜੀ ਰਿਪੋਰਟ ਹੈ ਕੁਝ ਚੰਗੀ ਨਹੀਂ ਆਈ, ਚੰਗੇ ਸੁਨੇਹੇ ਨਹੀਂ ਦਿੱਤੇ। ਉਹਨਾਂ ਨੇ ਇਹ ਕਿਹਾ ਕਿ ਪਰਮਾਤਮਾ ਦੇ ਅੱਗੇ ਦੁਆ ਕਰੋ, ਬੰਦਗੀ ਕਰੋ ਕਿ ਰਾਜਵੀਰ ਜਵੰਦਾ ਜੋ ਹੈ ਉਹ ਜਲਦ ਤੋਂ ਜਲਦ ਠੀਕ ਹੋ ਜਾਵੇ। ਕੰਵਰ ਗਰੇਵਾਲ, ਹਰਪ ਚੀਮਾ, ਮਨਕੀਰਤ ਔਲਖ ਅਤੇ ਸਾਰੇ ਹੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਜਿੰਨੇ ਵੀ ਸਿੰਗਰ ਨੇ, ਰਾਈਟਰ ਨੇ, ਮਿਊਜ਼ਿਕ ਡਾਇਰੈਕਟਰ ਨੇ, ਸਾਰੇ ਹੀ ਪੋਸਟਾਂ ਪਾ ਰਹੇ ਨੇ ਕਿ ਆਪੋ ਆਪਣੇ ਪਰਮਾਤਮਾ ਨੂੰ ਧਿਆਓ। ਕੋਈ ਮੰਦਰ ਦੇ ਵਿੱਚ ਬਹਿ ਕੇ ਪੂਜਾ ਕਰੇ, ਕੋਈ ਗੁਰਦੁਆਰੇ 'ਚ ਬੈਠ ਕੇ ਪਾਠ ਕਰੇ, ਕੋਈ ਮੁਸਲਮਾਨ ਵੀਰ ਬੈਠ ਕੇ ਨਮਾਜ਼ ਪੜ੍ਹੇ। ਕੰਵਰ ਗਰੇਵਾਲ ਨੇ ਇਹ ਵੀ ਉਸ ਵੀਡੀਓ ਦੇ ਵਿੱਚ ਸੁਨੇਹਾ ਦਿੱਤਾ ਸੀ। ਬਾਕੀ ਆਪਾਂ ਵੀ ਰਲ ਮਿਲ ਕੇ ਰਾਜਵੀਰ ਜਵੰਦਾ ਵਾਸਤੇ ਅਰਦਾਸ ਕਰੀਏ ਤੇ ਕਮੈਂਟ ਦੇ ਵਿੱਚ ਤੁਸੀਂ ਵਾਹਿਗੁਰੂ ਲਿਖਣਾ ਨਾ ਭੁੱਲਿਓ। ਜਿਸ ਵੀ ਧਰਮ ਨੂੰ ਮੰਨਦੇ ਹੋ, ਉਸ ਧਰਮ ਦਾ ਨਾਮ ਲਿਖਣਾ ਨਾ ਭੁੱਲਿਓ, ਤਾਂ ਜੋ ਵੀ ਰਾਜਵੀਰ ਜਵੰਦਾ ਜਲਦ ਤੋਂ ਜਲਦ ਠੀਕ ਹੋ ਸਕੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।